28 ਤਰੀਕ ਨੂੰ ਪਿਛਲੇ ਮਹੀਨੇ ਦੇ 28 ਤਰੀਕ ਨੂੰ ਵਿਨੀ ਕੁਮਾਰ ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾਮ ਵਿਕਰਮ ਮਾਰ ਹੈ ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ-ਘਰ ਸਮਾਨ ਪਹੁੰਚਾਉਣ ਵਾਸਤੇ ਗਿਆ ਸੀ ਜੀ ਉਹ ਕਿਤੇ ਮਿਸਿੰਗ ਹੋ ਗਿਆ ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ ਚ ਮਿਲੀ ਆ ਔਰ ਮੈਂ ਸਰਕਾਰ ਤੋਂ ਮੰਗ ਕਰਨਾ ਵਾ ਪਰਿਵਾਰ ਦੀ ਗਰੀਬ ਪਰਿਵਾਰ ਆ ਉਹਦੀ ਬੜੀ ਮਦਦ ਕੀਤੀ ਜਾਏ ਔਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਆ ਮੈਂ ਫਿਰ ਇੱਕ ਵਾਰੀ ਸਰਕਾਰ ਨੂੰ ਪੂਰ ਜ਼ੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ ਇਹਦਾ ਕਿੱਥੇ ਹੋਇਆ ਇਹ ਡੁੱਬਿਆ ਕਿਹਦੇ ਕਿਹੜੇ ਮਿੰਡ ਰਿਹਾ ਇਹ ਹਰੀਮਾ ਬਾਦ ਤੋਂ ਪਿੱਛੇ ਪਾਸੇ ਨਵੀਂ ਨਗਰ ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ ਉਧਰ ਲੋਕਾਂ ਲੋਕ ਕਾਫੀ ਫਸੇ ਹੋ ਹਣ ਕੁਝ ਘਰਾਂ ਤੋਂ ਫੋਨ ਆ ਰਿਹਾ ਸੀ ਮਦਦ ਵਾਸਤੇ ਉਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀ ਜੇ ਪੰਜ ਸੱਤ ਮੁੰਡੇ ਪੀ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ ਨਹੀਂ ਲੱਭਾ ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ ਅੱਜ ਉਹਦਾ ਪੋਸਟਮਾਸਟਰ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ ਔਰ ਮੈਂ ਇੱਕ ਸਰਕਾਰ ਕੋ ਫਿਰ ਮੰਗ ਕਰਨਾ ਪਰਿਵਾਰ ਬਹੁਤ ਗਰੀਬ ਹੈ ਜੀ ਮਦਦ ਕੀਤੀ ਜਾਏ ਥੋੜੇ ਦਿਨਾਂ ਤੱਕ ਮਹੀਨੇ ਚ ਕੋਈ ਸਿਸਟਰ ਦੀ ਮੈਰਿਜ ਵੀ ਹੈ ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਠਾ ਜਿਹੜੀਆਂ ਇਕੱਠੀਆਂ ਹੋਈਆਂ ਨੇ ਤੇ ਮਹੱਲਾ ਚੱਕਰੀ ਕਲਾਨੌਰ ਦਾ ਰਹਿਣ ਵਾਲਾ ਹੈ ਔਰ ਇਸ ਦਾ ਨਾਮ ਜਿਹੜਾ ਹੈ ਉਹ ਬਿਕਰਮ ਬਿਕਰਮਜੀਤ ਹੈ ਜਿਹਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ ਔਰ ਇਹ ਜੋ 28 ਤਰੀਕ ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ ਆਏ ਨੇ ਉਹਨਾਂ ਦੇ ਵਿੱਚ 28 ਤਰੀਕ ਨੂੰ ਜਿਹੜਾ ਹੈ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਵੈਬ ਹੋ ਗਿਆ ਰੁੜ ਗਏ ਇਹ ਪੰਜ ਛੇ ਜਣੇ ਗਏ ਨੇ ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਰਾਂ ਚੜ ਗਏ ਇੱਕ ਜਿਹੜਾ ਤੰਤੇ ਤੇ ਚਲਾ ਗਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਜੂੰ ਗਿਆ ਮੁਰਤੇ ਲੱਭਾ ਨਹੀਂ ਔਰ ਜਿੰਨੇ ਵੀ ਪ੍ਰਸ਼ਾਸਨ ਹੈ ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਟੀਮਾਂ ਸਨ ਜਿਹੜੇ ਗੋਤਾਫੋਰਸ ਹਨ ਜਿੰਨੇ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ ਪਰ ਦਿਨ ਰਾਤ ਮਿਹਨਤ ਕੀਤੀ ਹੈ ਔਰ ਸਾਰੇ ਸ਼ਹਿਰ ਨੇ ਸਾਰੇ ਇਲਾਕੇ ਨੇ ਇਸ ਦਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਮੈਂ ਉਹ 28 ਤਰੀਕ ਵਾਲੇ ਦੇਣੀ ਸੀ ਉਹੋ ਹੀ ਟਾਈਮ ਹੀ ਸੀ ਕਿ 4:30 5 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਤੇ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ ਇਹਨਾਂ ਦੇ ਡੈਡੀ ਨੂੰ ਸੱਦਿਆ ਸਾਰੇ ਭਰਾ ਨੂੰ ਸੱਦਿਆ ਸੱਦ ਕੇ ਤੇ ਪਹਿਚਾਨ ਕਰਾਈ ਤੇ ਵਾਕਈ ਇਹ ਬਿੱਕਾ ਹੀ ਹੈ ਪਰ ਫਿਰ ਇਹ ਹੋਈ ਸਾਡੀ ਪਰਜੋਰ ਮੰਗਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ ਐਨ ਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ ਇਹਨਾਂ ਦੀ ਹੈਲਪ ਕਰਨ